ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੁਪਹਿਰ ਤੋਂ ਸ਼ਾਮ ਤੱਕ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ, ਅੱਜ ਰਾਤ ਤੱਕ ਕੀ ਹਾਲਾਤ ਬਣਦੇ ਦਿਖਾਈ ਨੇ ਮੌਸਮ ਦੇ, ਸੱਤ ਜੁਲਾਈ ਦੋ ਹਜ਼ਾਰ ਚੌਵੀ। ਦਿਨ ਦੇ ਵੇਲੇ ਦੀ ਗੱਲ ਕਰੀਏ ਤਾਂ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਬਣੀ ਹੋਈ ਪੰਜਾਬ ਦੇ ਉੱਪਰ ਦਿਖਾਈ ਦੇ ਰਹੀ ਹੈ। ਸਵੇਰ ਦੇ ਵੇਲੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ, ਖਾਸ ਕਰਕੇ ਮਾਲਵੇ ਦਾ ਕੁਝ ਹਿੱਸਾ, ਕੁਝ ਦੁਆਬੇ ਦਾ ਤੇ ਕੁਝ ਮਾਝੇ ਦਾ, ਸੈਂਟਰ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇ ਨਾਲ ਕਿਣਮਣ ਕਣੀਆਂ ਦੀਆਂ ਖਬਰਾਂ ਆਈਆਂ ਨੇ। ਅਗਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਨਾਰਮਲ ਦਿਨਾਂ ਤੋਂ ਚਾਰ ਤੋਂ ਪੰਜ ਡਿਗਰੀ ਟੈਂਪਰੇਚਰ ਘਟੇ ਹੋਏ ਦਿਖਾਈ ਦੇ ਰਹੇ ਨੇ ਜੀ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਮੀਂਹ ਜਿਹੜੇ ਪਏ ਨੇ ਉਹਨਾਂ ਦੇ ਕਾਰਨ ਹਵਾ ਦੇ ਵਿੱਚ ਹੁਣ ਨਮੀ ਵੀ ਦਿਖਾਈ ਦੇ ਰਹੀ ਹੈ ਜੀ ਤੇ ਹਵਾ ਦੇ ਵਿੱਚ ਠੰਡ ਦਾ ਅਹਿਸਾਸ ਦਿਨ ਦੇ ਵੇਲੇ ਵੀ ਹੁੰਦਾ ਦਿਖਾਈ ਦੇ ਰਿਹਾ। ਅੱਜ ਦੁਪਹਿਰ ਤੋਂ ਬਾਅਦ ਕਾਫੀ ਕੜਕਵੀਂ ਧੁੱਪ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦੇਖਣ ਨੂੰ ਮਿਲੀ ਹੈ, ਜਿਸ ਦੇ ਕਾਰਨ ਸਿਰਫ ਗਰਮੈਸ਼ ਵਾਲਾ ਮੌਸਮ ਬਣਿਆ ਸੀ, ਪਰ ਹੁਮਸ ਵਰਗਾ ਮਾਹੌਲ ਮਾਹੌਲ ਹਜੇ ਬਣਦਾ ਦਿਖਾਈ ਨਹੀਂ ਦੇ ਰਿਹਾ। ਬਾਕੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਗੱਲ ਕਰ ਲਈਏ ਮੀਂਹ ਕਣੀ ਦੀ ਤਾਂ ਫਿਲਹਾਲ ਕੋਈ ਵੱਡੀਆਂ ਕਾਰਵਾਈਆਂ ਪੈਂਦੀਆਂ ਦਿਖਾਈ ਨਹੀਂ ਦੇ ਰਹੀਆਂ। ਸਿਰਫ ਰਾਜਸਥਾਨ ਅਤੇ ਹਰਿਆਣਾ ਦੇ ਇਲਾਕੇ ਵਿੱਚ ਹਲਕੇ ਫੁਲਕੇ ਕਿਣਮਣ ਕਣੀ ਦੇ ਅਸਾਰ ਅੱਜ ਸ਼ਾਮ ਤੋਂ ਬਾਅਦ ਬਣਦੇ ਦਿਖਾਈ ਦੇ ਰਹੇ ਨੇ, ਪਰ ਪੰਜਾਬ ਦੀ ਗੱਲ ਕਰੀਏ ਤਾਂ ਕੋਈ ਬਹੁਤ ਵੱਡੇ ਹਾਲਾਤ ਪੈਂਦੇ ਅੱਜ ਮੀਂਹ ਦੇ ਪੈਂਦੇ ਦਿਖਾਈ ਨਹੀਂ ਦੇ ਰਹੇ। ਗੱਲ ਕਰ ਲਈਏ ਅਗਰ ਹਵਾਵਾਂ ਦੀ, ਹਵਾਵਾਂ ਜਿਹੜੀਆਂ ਨੇ ਉਹ ਪੂਰਬ ਪੱਛਮ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ ਜੀ ਤੇ ਓਵਰਆਲ ਗੱਲ ਕਰੀਏ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ ਸ਼ਾਮ ਤੱਕ। ਰਾਤ ਦੀ ਜੋ ਵੀ ਅਪਡੇਟ ਹੋਵੇਗੀ ਉਹ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੱਕ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਕੇ ਦੇ ਹਾਲਾਤ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਏਰੀਆ ਦੇ ਮੌਸਮ ਦੀ ਜਾਣਕਾਰੀ ਮਿਲ ਸਕੇ। ਇਹ ਸੀ ਅੱਜ ਰਾਤ ਦੀ ਅਪਡੇਟ। ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ।